ਆਹ ਦੇਖੋ ਧੀ ਨੂੰ ਯਾਰ, ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕੇ ਨਾ ਆਪਣੇ ਪਰਿਵਾਰ ਦੇ ਲਈ ਮਿਹਨਤ ਕਰ ਰਹੀ ਹੈ ਯਾਰ। ਕੀ ਮਜਬੂਰੀ ਹੋਣੀ ਹੈ ਯਾਰ ਇਸ ਧੀ ਦੀ ਯਾਰ। ਇਸ ਉਮਰ ਦੇ ਵਿੱਚ ਦੇਖੋ ਯਾਰ ਕਿੰਨਾ ਸਖਤ ਕੰਮ ਕਰ ਰਹੀ ਹੈ ਯਾਰ। ਪੜ੍ਹਨ ਲਿਖਣ ਦੀ ਉਮਰ ਦੇ ਵਿੱਚ ਦੇਖੋ ਯਾਰ, ਇਸ ਧੀ ਨੇ ਨਾ ਆਪਣੀ ਇੱਕ ਦੁਕਾਨਦਾਰੀ ਬਣਾਈ ਅਤੇ ਯਾਰ ਆਪਣਾ ਰੁਜ਼ਗਾਰ ਚਲਾਇਆ ਯਾਰ। ਆਪਣੇ ਘਰ ਦਾ ਗੁਜ਼ਾਰਾ ਚਲਾਉਣ ਦੇ ਲਈ ਦੇਖੋ ਯਾਰ ਕਿੰਨੀ ਮਿਹਨਤ ਕਰ ਰਹੀ ਹੈ ਯਾਰ। ਇਸ ਧੀ ਦੇ ਵੀ ਸੁਪਨੇ ਹੋਣਗੇ ਦੂਜੀਆਂ ਕੁੜੀਆਂ ਵਾਂਗ ਵੀ ਮੈਂ ਵੀ ਕੋਈ ਨੌਕਰੀ 'ਤੇ ਲੱਗੀ ਹੋਵਾਂ ਪੜ੍ਹ ਲਿਖ ਕੇ, ਪਰ ਗਰੀਬ ਘਰ ਦੇ ਵਿੱਚ ਹੋਣ ਦੇ ਬਾਵਜੂਦ ਵੀ ਪੜ੍ਹਾਈ ਨਹੀਂ ਹੋ ਸਕੀ। ਤਾਂ ਦੇਖੋ ਯਾਰ ਕਿੱਡਾ ਫੈਸਲਾ ਲਿੱਤਾ ਇਸ ਧੀ ਨੇ। ਇੱਥੋਂ ਪਤਾ ਲੱਗਦਾ ਵੀ ਧੀਆਂ ਜਦੋਂ ਘਰੇ ਗਰੀਬੀ ਦੇਖਦੀਆਂ ਨਾ, ਤਾਂ ਆਪਣੇ ਮਾਂ ਪਿਓ ਦੇ ਖਾਤਰ ਨਾ ਗੁਜ਼ਾਰਾ ਕਰਦੀਆਂ ਨੇ, ਕੁਛ ਨਾ ਕੁਛ ਕੰਮ ਕਰਦੀਆਂ ਨੇ। ਆਪਣੇ ਸਭ ਸੁਪਨੇ ਛੱਡ ਕੇ ਨਾ ਆਪਣੇ ਪਰਿਵਾਰ ਦੇ ਸੁਪਨੇ ਪੂਰੇ ਕਰਦੀਆਂ ਨੇ ਯਾਰ। ਇਸ ਧੀ ਨੂੰ ਨਾ ਪਰਮਾਤਮਾ ਤੰਦਰੁਸਤੀ ਰੱਖੇ, ਆਪਣੇ ਪਰਿਵਾਰ ਦੇ ਲਈ ਗੁਜ਼ਾਰਾ ਕਰਦੀ ਹੈ। ਕੀ ਕਹਿਣਾ ਚਾਹੋਗੇ ਦੱਸਿਓ ਜ਼ਰੂਰ ਕਮੈਂਟ ਕਰਕੇ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।